ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਰਗਵਾਸੀ ਸਰਦਾਰ ਚਿੰਤ ਸਿੰਘ ਜੀ ਅਤੇ ਸ- ਸਵਰਗਵਾਸੀ ਸਰਦਾਰਨੀ ਚੰਨਣ ਕੌਰ ਜੀ, ਉਹਨਾਂ ਦੀ ਮਿੱਠੀ ਯਾਦ ਦੇ ਵਿੱਚ ਸਰਦਾਰ ਸੁਰਜੀਤ ਸਿੰਘ ਅਤੇ ਸਰਦਾਰ ਮੱਖਣ ਸਿੰਘ ਜੀ, ਸਮੂਹ ਪਰਿਵਾਰ ਕੈਨੇਡਾ ਨਿਵਾਸੀ ਅਤੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਸਹਿਯੋਗ ਦੇ ਨਾਲ ਸਰਦਾਰ ਐਸਪੀ ਸਿੰਘ ਜੀ ਓਬਰਾਏ ਸਾਹਿਬ ਦੀ ਨਿਰਦੇਸ਼ਾਂ ਹੇਠ ਇਹ ਜੋ ਅੱਜ ਦਾ ਫ੍ਰੀ ਕੈਂਪ ਅੱਖਾਂ ਦਾ ਲੱਗ ਰਿਹਾ ਹੈ, ਇਹਦੇ ਸੰਬੰਧ ਵਿੱਚ ਕਿਉਂਕਿ ਸਾਡੀ ਦੁੱਖ ਤਕਲੀਫ ਦੇ ਨਾਲ ਇਹਦਾ ਸੰਬੰਧ ਹੈ, ਸੋ ਮੈਂ ਸਮੂਹ ਸੰਗਤਾਂ ਨੂੰ, ਗ੍ਰਾਮ ਪੰਚਾਇਤ ਨੂੰ, ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਭ ਤੋਂ ਪਹਿਲਾਂ ਬਹੁਤ ਬਹੁਤ ਵਧਾਈ ਦਿੰਦਾ ਕਿ ਉਹਨਾਂ ਨੇ ਮਨੁੱਖਤਾ ਦੀ ਸੇਵਾ ਵਾਸਤੇ ਇਹ ਉਪਰਾਲਾ ਕੀਤਾ। ਔਰ ਮੈਂ ਇਹ ਵੀ ਆਸ ਕਰਦਾ ਕਿ ਆਪਾਂ ਇਸ ਕੈਂਪ ਨੂੰ ਸਾਲਾਨਾ ਕਰਾਂਗੇ ਔਰ ਅੱਗੇ ਸਮੇਂ ਵਿੱਚ ਆਉਂਦੇ ਵਿੱਚ ਆਪਾਂ ਇਸੇ ਤਰ੍ਹਾਂ ਹਰ ਸਾਲ ਇਕੱਠੇ ਹੋਇਆ ਕਰਾਂਗੇ। ਸੋ ਅੱਖਾਂ ਦੇ ਕੈਂਪ ਦੀ ਜਿਵੇਂ ਗੱਲ ਹੋਈ ਹੈ, ਸਾਡੇ ਜ਼ੋਨਲ ਪ੍ਰਧਾਨ ਸਰਦਾਰ ਅਮਰਜੋਤ ਸਿੰਘ ਜੀ, ਇਹਨੇ ਨਾਲ ਆਫਿਸ ਸੁਪਰਡੈਂਟ ਰਜਿੰਦਰ ਕੁਮਾਰ ਜੀ, ਜਤਿੰਦਰ ਸਿੰਘ ਜੀ ਵਾਲੀਆ ਸਾਹਿਬ, ਸਰਪੰਚ ਦੇਸਰਾਜ ਜੀ ਪੁਆਦੜਾ ਤੋਂ, ਸਾਡੇ ਪੰਚ ਸਾਹਿਬਾਨ ਬਲਵਿੰਦਰ ਕੁਮਾਰ ਜੀ, ਪਵਿੱਤਰ ਸਿੰਘ ਜੀ, ਪਰਮਜੀਤ ਸਿੰਘ ਜੀ ਔਰ ਹੋਰ ਇਲਾਕੇ ਤੋਂ, ਖਾਸ ਤੌਰ ਤੇ ਮਹਿਸਮਪੁਰ ਤੋਂ ਬਹੁਤ ਸਾਰੀਆਂ ਸੰਗਤਾਂ, ਸਾਡੇ ਗ੍ਰਾਮ ਪੰਚਾਇਤ ਆਈ ਹੈ, ਪਿੰਡ ਭੋਡਿਆਂ ਦੀ ਪੰਚਾਇਤ ਆਈ ਹੈ ਔਰ ਬਹੁਤ ਸਾਰੇ ਸਾਡੇ ਆਲੇ ਦੁਆਲੇ ਦੇ ਸੱਜਣ ਆਏ ਆ ਜਿਨ੍ਹਾਂ ਨੇ ਆਪਣਾ ਟ੍ਰੀਟਮੈਂਟ ਵੀ ਕਰਾਉਣਾ ਜਾਂ ਇਸ ਪ੍ਰੋਗਰਾਮ ਵਿੱਚ ਵੈਸੇ ਸ਼ਾਮਲ ਹੋਣਾ ਹੈ। ਸੋ ਮੈਂ ਨਿੱਘੀ ਜੀ ਆਇਆਂ ਆਖਦਾ ਸਾਰੇ ਸੱਜਣਾਂ ਨੂੰ ਔਰ ਆਸ ਕਰਦਾ ਕਿ ਇਹ ਜਿਹੜਾ ਸਾਡਾ ਉਦਮ ਹੈ, ਓਬਰਾਏ ਸਾਹਿਬ ਦੇ ਉਦਮ ਸਦਕਾ ਜੋ ਇਹ ਕੈਂਪ ਲੱਗ ਰਿਹਾ, ਇਹ ਜ਼ਰੂਰ ਕਾਮਯਾਬ ਹੋਊਗਾ ਔਰ ਜਿਹੜੇ ਜਿਹੜੇ ਮਰੀਜ਼ਾਂ ਨੂੰ ਅੱਖਾਂ ਦੀ ਕੋਈ ਪ੍ਰੋਬਲਮ ਹੈ, ਉਹ ਜ਼ਰੂਰ ਠੀਕ ਹੋ ਕੇ ਆਪਣੇ ਘਰਾਂ ਨੂੰ ਜਾਣਗੇ, ਕਿਉਂਕਿ ਅੱਖਾਂ ਮਨੁੱਖੀ ਸਰੀਰ ਦਾ ਬਹੁਤ ਜ਼ਰੂਰੀ ਅੰਗ ਹੈ। ਸਿਆਣੇ ਕਹਿੰਦੇ, ਅੱਖਾਂ ਗਈਆਂ ਜਹਾਨ ਗਿਆ। ਅੱਖਾਂ ਦੇ ਨਾਲ ਹੀ ਆਪਾਂ ਦੇਖ ਸਕਦੇ ਹਾਂ। ਸੋ ਉਮਰ ਦੇ ਨਾਲ ਜਦੋਂ ਉਮਰ ਵੱਧਦੀ ਹੈ, ਥੋੜਾ ਬਹੁਤਾ ਨੁਕਸ ਅੱਖਾਂ ਵਿੱਚ ਪੈਂਦਾ, ਕੋਈ ਮੋਤੀਏ ਦੀ ਗੱਲ ਹੋ ਸਕਦੀ ਹੈ ਜਾਂ ਕੋਈ ਅੱਖਾਂ ਵਿੱਚ ਸੱਟ ਫੇਟ ਲੱਗ ਸਕਦੀ ਹੈ ਜਾਂ ਕੁਝ ਉਮਰ ਤੋਂ ਪਹਿਲਾਂ ਦੀਆਂ ਗੱਲਾਂ ਵੀ ਹੋ ਸਕਦੀਆਂ, ਜਿਹਦਾ ਕਰਕੇ ਅੱਖਾਂ ਦੀ ਰੋਸ਼ਨੀ ਵਿੱਚ ਕਮੀ ਆ ਸਕਦੀ ਹੈ। ਨਹੀਂ ਤਾਂ ਡਾਕਟਰ ਸਾਹਿਬਾਨ ਕਹਿੰਦੇ ਵੀ ਰੋਜ਼ਾਨਾ ਜਦੋਂ ਸਾਡੀ ਜ਼ਿੰਦਗੀ ਹੈ, ਉਹਦੇ ਵਿੱਚ ਰੂਟੀਨ ਚੈੱਕਅਪ ਹੋਣਾ ਚਾਹੀਦਾ ਦੋ, ਚਾਰ, ਛੇ ਮਹੀਨੇ ਬਾਅਦ, ਸਾਲ ਬਾਅਦ, ਤਾਂ ਜੋ ਸਾਨੂੰ ਪਤਾ ਲੱਗ ਸਕੇ, ਡਾਕਟਰ ਸਾਹਿਬਾਨ ਦੱਸ ਸਕਣ ਕਿ ਅੱਖਾਂ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ। ਨਹੀਂ ਤਾਂ ਰੂਟੀਨ ਚੈੱਕਅਪ ਕਰਾ ਕੇ ਆਪਾਂ ਆਪਣੇ ਘਰਾਂ ਨੂੰ ਜਾ ਸਕਦੇ ਹਾਂ। ਔਰ ਖਾਸ ਤੌਰ ਤੇ ਜਿਵੇਂ ਅੱਜ ਕੱਲ੍ਹ ਦੀ ਜ਼ਿੰਦਗੀ ਹੈ, ਬੱਚੇ ਫੋਨ ਨਾਲ ਜ਼ਿਆਦਾ ਅਟੈਚ ਹੁੰਦੇ ਆ, ਟੈਲੀਵਿਜ਼ਨ ਦੇ ਨਾਲ ਜ਼ਿਆਦਾ ਅਟੈਚ ਹੁੰਦੇ ਆ, ਉਹਦਾ ਕਰਕੇ ਅੱਖਾਂ ਦੀ ਰੋਸ਼ਨੀ ਜਿਹੜੀ ਹੈ ਜਾਂ ਸਾਡੀ ਅਸੀਂ ਸਿੰਪਲ ਭਾਸ਼ਾ ਵਿੱਚ ਕਹਿੰਦੇ ਨਿਗਾਹ ਦਾ ਨੰਬਰ ਵੱਧ ਗਿਆ। ਉਹਦੇ ਵਿੱਚੋਂ ਬਚਣ ਵਾਸਤੇ, ਕਿਉਂਕਿ ਅੱਖਾਂ ਦੇ ਨਾਲ ਹੀ ਸਾਰੀ ਜ਼ਿੰਦਗੀ ਹੈ, ਸੋ ਇਹ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਖਾਸ ਤੌਰ ਤੇ ਸਾਡੀ ਜਲੰਧਰ ਇਕਾਈ ਨੇ ਬਹੁਤ ਵੱਡਾ ਉਦਮ ਕੀਤਾ ਹੈ ਔਰ ਸਾਡੇ ਪ੍ਰਧਾਨ ਜੀ, ਜ਼ੋਨਲ ਪ੍ਰਧਾਨ ਜੀ ਸਾਡੇ ਦਰਮਿਆਨ ਬੈਠੇ ਆ। ਇਹਦੇ ਨਾਲ ਮੈਂ ਟਰੱਸਟ ਵੱਲੋਂ ਥੋੜਾ ਜਿਹਾ ਜੋ ਗਤੀਵਿਧੀਆਂ ਚਲਾਈ ਜਾਂਦੀਆਂ, ਉਹਦੇ ਬਾਰੇ ਦੋ ਕੁ ਮਿੰਟ ਵਾਸਤੇ ਬੇਨਤੀ ਕਰਨੀ ਚਾਹਾਂਗਾ।
ਇੱਕ ਤੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਜਿਵੇਂ ਮੈਡੀਕਲ ਕੈਂਪ ਲਵਾਏ ਜਾਂਦੇ ਆ, ਇਸੇ ਤਰ੍ਹਾਂ ਇੱਕ ਵਿਧਵਾਵਾਂ ਬੀਬੀਆਂ ਜਿਹੜੀਆਂ ਜਾਂ ਕੋਈ ਹੋਰ ਹੈਂਡੀਕੈਪਡ ਪਰਸਨ ਆ, ਉਹਨਾਂ ਵਾਸਤੇ ਪੈਨਸ਼ਨ ਲਗਾਈ ਜਾਂਦੀ ਹੈ ਮਹੀਨਾਵਾਰ। ਤੁਹਾਨੂੰ ਇਹ ਵੀ ਪਤਾ ਹੈ ਕਿ ਓਬਰਾਏ ਸਾਹਿਬ ਵੱਲੋਂ ਜਿਹੜੇ ਸਾਡੇ ਲੋਕ ਵਿਦੇਸ਼ਾਂ ਵਿੱਚ ਫਸ ਜਾਂਦੇ ਆ ਜਾਂ ਕਿਸੇ ਦੀ ਮੌਤ ਹੋ ਜਾਂਦੀ ਹੈ, ਉਹਨਾਂ ਨੂੰ ਵਾਪਸ ਲਿਆਉਣ ਦਾ ਹੀ ਪ੍ਰਬੰਧ ਕੀਤਾ ਜਾਂਦਾ ਔਰ ਇਹ ਬਹੁਤ ਵੱਡਾ ਖਰਚਾ ਟਰੱਸਟ ਕਰ ਰਿਹਾ। ਇਹਦੇ ਨਾਲ ਓਬਰਾਏ ਸਾਹਿਬ ਵੱਲੋਂ ਅਨੰਦਪੁਰ ਸਾਹਿਬ ਵਿੱਚ ਇੱਕ ਯੂਨੀਵਰਸਿਟੀ ਵੀ ਤਿਆਰ ਕੀਤੀ ਜਾ ਰਹੀ ਹੈ। ਹੋਰ ਸਾਡੇ ਬੱਚਿਆਂ ਵਾਸਤੇ ਫ੍ਰੀ ਐਜੂਕੇਸ਼ਨ ਦਾ ਪ੍ਰਬੰਧ ਕੀਤਾ ਜਾਂਦਾ, ਖਾਸ ਤੌਰ ਤੇ ਜਿਹੜੇ ਬੱਚੇ ਅੱਸੀ ਪਰਸੈਂਟ ਤੋਂ ਵੱਧ ਨੰਬਰਾਂ ਵਾਲੇ ਆ ਜਾਂ ਜਿਹੜੇ ਬੱਚੇ ਦੇ ਸਿਰ ਤੇ ਉਹਦੇ ਪਿਓ ਦਾ ਸਾਇਆ ਨਹੀਂ ਹੈਗਾ, ਉਹਨਾਂ ਵਾਸਤੇ ਇਹ ਕਾਲਜਾਂ ਦੇ ਵਿੱਚ ਜਿਹੜੇ ਬੱਚੇ ਡਿਗਰੀ ਕਰਦੇ ਆ, ਉਹਨਾਂ ਵਾਸਤੇ ਇੱਕ ਸਮੈਸਟਰ ਦੀ ਫੀਸ ਫ੍ਰੀ ਦਿੱਤੀ ਜਾਂਦੀ ਹੈ। ਹੋਰ ਬਹੁਤ ਸਾਰੀਆਂ ਕਾਰਵਾਈਆਂ ਸਾਡੇ ਪ੍ਰਧਾਨ ਜੀ ਦੱਸਣਗੇ ਜਿਹੜੀਆਂ ਸਰਗਰਮੀਆਂ ਕੀਤੀਆਂ ਜਾਂਦੀਆਂ, ਜਿਵੇਂ ਕਿਸੇ ਦਾ ਡਾਇਲਸਿਸ ਹੋਣਾ ਮਰੀਜ਼ ਦਾ, ਉਹ ਫ੍ਰੀ ਕੀਤਾ ਜਾਂਦਾ, ਜਲੰਧਰ ਵਿੱਚ ਮਸ਼ੀਨਾਂ ਲੱਗੀਆਂ ਹੋਈਆਂ। ਇਸੇ ਤਰ੍ਹਾਂ ਪੂਰੇ ਪੰਜਾਬ ਵਿੱਚ ਨਹੀਂ, ਹਿੰਦੁਸਤਾਨ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਬਹੁਤ ਘੱਟ ਕੀਮਤ ਤੇ ਲੈਬੋਰਟਰੀਆਂ ਲਗਾਈਆਂ ਗਈਆਂ। ਜਿਹੜਾ ਸੌ ਰੁਪਏ ਦਾ ਟੈਸਟ ਹੈ, ਉਹ ਦਸ ਜਾਂ ਪੰਜ ਰੁਪਏ ਵਿੱਚ ਹੋ ਰਿਹਾ ਔਰ ਬੜੀ ਵਧੀਆ ਤਰੀਕੇ ਦੇ ਨਾਲ ਹੋ ਰਿਹਾ। ਇਹ ਲੈਬੋਰਟਰੀਆਂ ਆਪਾਂ ਵੀ ਆਪਣੇ ਇਲਾਕੇ ਵਿੱਚ ਖੁਲਾ ਸਕਦੇ ਹਾਂ। ਸੋ ਇਹਨਾਂ ਬੇਨਤੀਆਂ ਦੇ ਨਾਲ ਮੈਂ ਬੇਨਤੀ ਕਰੂੰਗਾ ਸਾਡੇ ਪ੍ਰਧਾਨ ਜੀ ਅੱਗੇ ਕਿ ਉਹ ਦੋ ਸ਼ਬਦ ਸੰਗਤਾਂ ਦੇ ਨਾਲ।